ਤਸਵੀਰਾਂ ਲੁਧਿਆਣਾ ਦੀ ਸੈਂਟਰ ਮਾਰਕੀਟ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਇੱਕ ਕਬਾੜ ਦੇ ਗੋਦਾਮ ਨੂੰ ਭਿਆਨਕ ਅੱਗ ਲੱਗ ਗਈ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਗਿੱਲ ਚੌਂਕ ਨੇੜੇ ਗਲੀ ਦੇ ਵਿੱਚ ਇੱਕ ਕਬਾੜ ਦਾ ਗੋਦਾਮ ਬਣਿਆ ਹੋਇਆ ਸੀ, ਜਿਸ ਨੂੰ ਸਵੇਰ ਦੇ ਸਮੇਂ ਭਿਆਨਕ ਅੱਗ ਲੱਗ ਗਈ ਹੋਈ ਦੇਖੀ ਜਾ ਸਕਦੀ ਸੀ, ਜਿਸ ਦੇ ਮਗਰੋਂ ਲੋਕਾਂ ਨੇ ਪੁਲਿਸ ਨੂੰ ਮੌਕੇ ਤੇ ਬੁਲਾਇਆ। ਇਸ ਦੇ ਨਾਲ ਹੀ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਦੇ ਉੱਪਰ ਬੁਲਾਇਆ ਗਿਆ। ਜਿਹੜੇ ਗੋਦਾਮ ਦੇ ਮਾਲਕ ਨੇ, ਉਹਨਾਂ ਨੂੰ ਇਸ ਬਾਬਤ ਸੂਚਨਾ ਦਿੱਤੀ ਗਈ ਕਿ ਉਹਨਾਂ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਦੇ ਨਾਲ ਅੱਗ ਹੋਰ ਜ਼ਿਆਦਾ ਭੜਕ ਗਈ। ਤਾਂ ਦੱਸ ਦਈਏ ਕਿ ਅੱਗ ਦੇ ਵੱਲੋਂ ਪੂਰੀ ਇਮਾਰਤ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿੱਤਾ ਗਿਆ। ਸਵੇਰ ਦਾ ਸਮਾਂ ਹੋਣ ਕਰਕੇ ਗੋਦਾਮ ਦੇ ਅੰਦਰ ਕੋਈ ਵੀ ਮੌਜੂਦ ਨਹੀਂ ਸੀ, ਜਿਸ ਕਾਰਨ ਕੋਈ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਾਫੀ ਜ਼ਿਆਦਾ ਮਾਲੀ ਨੁਕਸਾਨ ਮਾਲਕਾਂ ਦਾ ਹੋ ਚੁੱਕਿਆ। ਦੱਸ ਦਈਏ ਕਿ ਮੌਕੇ ਦੇ ਉੱਪਰ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਜਿਹੜੀਆਂ ਨੇ, ਉਹਨਾਂ ਨੂੰ ਬੁਲਾਇਆ ਗਿਆ, ਜਿਨ੍ਹਾਂ ਦੇ ਵੱਲੋਂ ਲਗਭਗ ਅੱਗ ਦੇ ਉੱਪਰ ਕਾਬੂ ਪਾ ਲਿੱਤਾ ਗਿਆ, ਪਰ ਅੰਦਰ ਪਿਆ ਸਮਾਨ ਸੜ ਕੇ ਪੂਰੇ ਤਰੀਕੇ ਦੇ ਨਾਲ ਸੁਆਹ ਹੋ ਚੁੱਕਿਆ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਮੌਕੇ ਦੇ ਉੱਪਰ ਗਲੀ ਨੂੰ ਦੋਵਾਂ ਸਾਈਡਾਂ ਤੋਂ ਬੰਦ ਕਰ ਦਿੱਤਾ ਗਿਆ ਹੈ, ਬੈਰੀਕੇਡਿੰਗ ਕਰ ਦਿੱਤੀ ਗਈ ਹੈ ਤੇ ਆਵਾਜਾਈ ਜਿਹੜੀ ਹੈ ਰੋਕ ਦਿੱਤੀ ਗਈ ਹੈ, ਤਾਂ ਜੋ ਫਾਇਰ ਬ੍ਰਿਗੇਡ ਆਪਣਾ ਕੰਮ ਸਹੀ ਢੰਗ ਦੇ ਨਾਲ ਕਰ ਸਕੇ। ਹਾਲਾਂਕਿ ਜਦ ਇਸ ਬਾਬਤ ਜਿਹੜੇ ਪੁਲਿਸ ਅਧਿਕਾਰੀ ਸੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਸੈਂਟਰ ਮਾਰਕੀਟ ਪੈਂਦੀ ਹੈ, ਜੋ ਕਿ ਲੁਧਿਆਣਾ ਦੀ ਗਿੱਲ ਚੌਂਕ ਹੈ। ਰਾਤ ਦੇ ਸਮੇਂ ਵੀ ਅੱਗ ਸੁਲਗਦੀ ਹੋਈ ਦੇਖੀ ਜਾ ਸਕਦੀ ਸੀ, ਪਰ ਜਿਸ ਵੇਲੇ ਸਵੇਰੇ ਆ ਕੇ ਦੇਖਿਆ, ਉਸ ਵੇਲੇ ਅੱਗ ਕਾਫੀ ਜ਼ਿਆਦਾ ਭੜਕ ਚੁੱਕੀ ਸੀ। ਅੱਗ ਨੇ ਪੂਰੀ ਇਮਾਰਤ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿੱਤਾ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਸੀਂ ਵੀ ਇਹਨਾਂ ਤਸਵੀਰਾਂ ਦਾ ਰੁਖ ਕਰੋ।
ਇਹ ਸਰ ਸੈਂਟਰ ਮਾਰਕੀਟ ਪੈਂਦੀ ਹੈ ਜੀ। ਇਹ ਦੱਸਦੇ ਨੇ ਵੀ ਰਾਤ ਮਾੜੀ ਮੋਟੀ ਥੋੜ੍ਹੀ ਜਿਹੀ ਅੱਗ ਦੱਸਣ ਰਾਤ, ਹੁਣ ਅਸੀਂ ਜਦ ਦੇਖੀ ਅੱਗ, ਨਾਲੇ ਫਾਇਰ ਬ੍ਰਿਗੇਡ ਬੁਲਾ ਕੇ ਜੀ ਅੱਗ ਬੁਝਾ ਰਹੇ ਹਾਂ ਜੀ।
ਤੇ ਕਿੰਨੀ ਕੁ ਅੱਗ ਲੱਗੀ ਆ ਜੀ?
ਅੱਗ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਸਰ, ਤੀਜੇ ਘਰ ਇੱਧਰ ਨਾਲ ਲੱਗ ਗਈ ਫੈਕਟਰੀ ਨੂੰ ਜੀ, ਨਾਲ ਵੀ ਲੱਗ ਗਈ।
ਤੇ ਤੁਹਾਨੂੰ ਮਤਲਬ ਇਤਲਾਹ ਕਿੱਦਾਂ ਹੋਈ ਜਿਹੜੀ?
ਸਰ, ਸਾਨੂੰ ਨਾ ਇੱਥੇ 112 ਫੋਨ ਕਰਿਆ ਵਾ, ਅਸੀਂ 1 ਮਿੰਟ ਤੋਂ ਪਹਿਲਾਂ ਪਹੁੰਚ ਗਏ ਜੀ ਇੱਥੇ। ਨਾਲੇ ਨੂੰ ਕਿਹਾ ਸਰ ਕਿੱਥੇ, ਕਹਿੰਦਾ ਇੱਥੇ ਪਹੁੰਚੋ, ਪਹੁੰਚ ਗਈ। ਨਾਲੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਜੀ, ਆ ਫਾਇਰ ਬ੍ਰਿਗੇਡ ਆ ਗਈਆਂ ਗੱਡੀਆਂ ਜੀ।
ਕਾਹਦਾ ਗੋਦਾਮ ਕਾਹਦਾ?
ਇਹ ਸਰ ਆਹ ਲਿਫਾਫੇ ਲਫੂਫੇ ਦਾ ਆਹ ਜੀ, ਲਿਫਾਫੇ ਦੱਸਦੇ ਨੇ ਵਿੱਚੋਂ ਜੀ, ਬਾਕੀ ਦੇ ਮਾਲਕ ਆਏ ਨਹੀਂ, ਪਤਾ ਕਰ ਰਹੇ ਕੀ ਕਹਿੰਦੇ ਜੀ।
ਤੇ ਹੋਰ ਵੀ ਅੱਗ ਫੈਲ ਰਹੀ ਅੱਗੇ?
ਜੀ ਜੀ ਸਰ, ਅੱਗੇ ਫੈਲ ਰਹੀ ਹੈ, ਦੇਖੋ ਅੱਗੇ। ਇਹ ਸਰ ਸੈਂਟਰ ਮਾਰਕੀਟ ਪੈਂਦੀ ਹੈ ਜੀ। ਇਹ ਦੱਸਦੇ ਨੇ ਵੀ ਰਾਤ ਮਾੜੀ ਮੋਟੀ ਥੋੜ੍ਹੀ ਜਿਹੀ ਅੱਗ ਦੱਸਣ ਰਾਤ, ਹੁਣ ਅਸੀਂ ਜਦ ਦੇਖੀ ਅੱਗ, ਨਾਲੇ ਫਾਇਰ ਬ੍ਰਿਗੇਡ ਬੁਲਾ ਕੇ ਜੀ ਅੱਗ ਬੁਝਾ ਰਹੇ ਹਾਂ ਜੀ।
ਤੇ ਕਿੰਨੀ ਕੁ ਅੱਗ ਲੱਗੀ ਆ ਜੀ?
ਅੱਗ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਸਰ, ਤੀਜੇ ਘਰ ਇੱਧਰ ਨਾਲ ਲੱਗ ਗਈ ਫੈਕਟਰੀ ਨੂੰ ਜੀ, ਨਾਲ ਵੀ ਲੱਗ ਗਈ।
ਤੇ ਤੁਹਾਨੂੰ ਮਤਲਬ ਇਤਲਾਹ ਕਿੱਦਾਂ ਹੋਈ ਜਿਹੜੀ?
ਸਰ, ਸਾਨੂੰ ਨਾ ਇੱਥੇ 112 ਫੋਨ ਕਰਿਆ ਵਾ, ਅਸੀਂ 1 ਮਿੰਟ ਤੋਂ ਪਹਿਲਾਂ ਪਹੁੰਚ ਗਏ ਜੀ ਇੱਥੇ। ਨਾਲੇ ਨੂੰ ਕਿਹਾ ਸਰ ਕਿੱਥੇ, ਕਹਿੰਦਾ ਇੱਥੇ ਪਹੁੰਚੋ, ਪਹੁੰਚ ਗਈ। ਨਾਲੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਜੀ, ਆ ਫਾਇਰ ਬ੍ਰਿਗੇਡ ਆ ਗਈਆਂ ਗੱਡੀਆਂ ਜੀ।
ਕਾਹਦਾ ਗੋਦਾਮ ਕਾਹਦਾ?
ਇਹ ਸਰ ਆਹ ਲਿਫਾਫੇ ਲਫੂਫੇ ਦਾ ਆਹ ਜੀ, ਲਿਫਾਫੇ ਦੱਸਦੇ ਨੇ ਵਿੱਚੋਂ ਜੀ, ਬਾਕੀ ਦੇ ਮਾਲਕ ਆਏ ਨਹੀਂ, ਪਤਾ ਕਰ ਰਹੇ ਕੀ ਕਹਿੰਦੇ ਜੀ।
ਤੇ ਹੋਰ ਵੀ ਅੱਗ ਫੈਲ ਰਹੀ ਅੱਗੇ?
ਜੀ ਜੀ ਸਰ, ਅੱਗੇ ਫੈਲ ਰਹੀ ਹੈ, ਦੇਖੋ ਅੱਗੇ। ਇਹ ਸਰ ਸੈਂਟਰ ਮਾਰਕੀਟ ਪੈਂਦੀ ਹੈ ਜੀ।